ਚੱਲ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੈਂ ਮੁਖਵਿੰਦਰ ਸਿੰਘ Mirankot kheti store channel ਤੇ ਤੁਹਾਡਾ ਪੇਜ ਪੇਜ ਤੇ ਤੁਹਾਡਾ ਸਵਾਗਤ ਕਰਦਾ ਜੀ। ਠੀਕ ਹੈ ਜੀ, ਤੁਸੀਂ Mirankot kheti store ਨੂੰ ਤੁਸੀਂ ਫੇਸਬੁੱਕ ਤੇ ਵੀ ਲਾਈਕ ਸ਼ੇਅਰ ਕਮੈਂਟ ਕਰ ਸਕਦੇ ਹੋ, YouTube ਤੇ ਵੀ ਲਾਈਕ ਸ਼ੇਅਰ ਕਮੈਂਟ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋਗੇ ਹਨਾ, ਇਸ ਟਾਈਮ ਆਪਾਂ ਕਣਕ ਦੇ ਖੇਤ 'ਚ ਖੜੇ ਆ। ਕਣਕ ਦੇ ਖੇਤ ਨੂੰ ਲਗਭਗ ਪਾਣੀ ਲੱਗਣ ਵਾਲਾ ਹੈ ਤੇ ਆਹ ਸਾਹਮਣੇ ਮੈਂ ਕੈਮਰੇ ਵਾਲੇ ਨੂੰ ਵੀਰ ਨੂੰ ਵਿਖਾਊਂਗਾ ਕਿ ਪਾਣੀ ਜਿਹੜਾ ਲੱਗ ਵੀ ਰਿਹਾ ਤੁਹਾਡੇ ਖੇਤ ਨੂੰ। ਕਣਕ ਦੇ ਜਿਹੜੇ ਇਸ ਟਾਈਮ ਤੇ ਜਿਹੜੀ ਸਮੱਸਿਆ ਆਉਣੀ ਆ ਜ਼ਿਮੀਂਦਾਰ ਨੂੰ, ਉਹ ਆਉਣੀ ਆ ਫੁਟਾਰੇ ਵਾਲੀ। ਕਿਸ ਚੀਜ਼ ਨਾਲ ਵੱਧ ਤੋਂ ਵੱਧ ਫੁਟਾਰਾ ਲਿਆ ਜਾ ਸਕੇ, ਕਿਉਂਕਿ ਜਿਹੜੀ ਬੂਟੇ ਦੀ ਜੜ੍ਹ ਦੀ ਗਰੋਥ ਦਾ ਸਮਾਂ ਸਮਾਂ ਜਿਹੜਾ ਉਹ ਇਹੀ ਸਮਾਂ ਹੈ ਪਹਿਲੇ ਪਾਣੀ ਤੋਂ ਬਾਅਦ। ਜਦੋਂ ਪਹਿਲਾ ਪਾਣੀ ਲੱਗਦਾ ਹੈ, ਬੂਟਾ ਜਿਹੜਾ ਜੜ੍ਹਾਂ ਵਿਕਸਿਤ ਕਰਦਾ। ਬੂਟੇ ਦੇ ਵਿੱਚ ਜੜ੍ਹਾਂ ਵੀ ਤੁਸੀਂ ਵੇਖੋਗੇ ਦੋ ਤਰ੍ਹਾਂ ਦੀਆਂ ਜੜ੍ਹਾਂ ਹੁੰਦੀਆਂ ਨੇ। ਜਿਵੇਂ ਕਿ ਮੈਂ ਇੱਕ ਬੂਟਾ ਪੁੱਟ ਕੇ ਵਿਖਾਉਣਾ ਤੁਹਾਨੂੰ ਕਿ ਇਸ ਟਾਈਮ ਜੇ ਵੇਖੋ ਜਿਹੜੀ ਹੈਗੀ ਨਾ ਬੂਟੇ ਦੀ ਜੜ੍ਹ, ਆਹ ਦੇਖ ਸਕਦੇ ਹੋ, ਬੂਟੇ ਦੀ ਜਿਹੜੀ ਜੜ੍ਹ ਹੈ ਪ੍ਰੋਪਰਲੀ ਨਹੀਂ ਬਣੀ ਅਜੇ। ਠੀਕ ਹੈ ਜੀ, ਬੂਟਾ ਅਜੇ ਜੜ੍ਹ ਫੜ ਰਿਹਾ। ਸਾਹਮਣੇ ਦੇਖੋ ਕਿ ਇੱਕ ਮੋਟੀ ਜੜ੍ਹ ਹੈ, ਇੱਕ ਆ ਬਰੀਕ ਜੜ੍ਹਾਂ ਨੇ। ਠੀਕ ਹੈ ਜੀ, ਖੁਰਾਕੀ ਤੱਤ ਜਿਹੜੇ ਜ਼ਮੀਨ ਦੇ ਵਿੱਚ ਤੁਸੀਂ ਪਾਉਣੇ ਆ ਜਾਂ ਜਾਂ ਤੁਸੀਂ ਪਾਏ ਆ, ਜਿਵੇਂ ਕਿ ਤੁਸੀਂ ਡੀਏਪੀ ਪਾਈ ਹੋਈ ਆ, ਕੁਝ ਜ਼ਿਮੀਂਦਾਰਾਂ ਨੇ ਸਲਫਰ, ਜ਼ਿੰਕ, ਬਾਇਓ ਕੁਝ ਵੀ ਪਾਇਆ, ਜਾਂ ਫਿਰ ਜਿਹੜੇ ਜ਼ਮੀਨ ਦੇ ਵਿੱਚ ਤੱਤ ਪਏ ਨੇ ਉਹ ਆਲਰੇਡੀ ਬੂਟੇ ਨੂੰ ਕਵਰ ਕਿੱਦਾਂ ਕਰਨਗੇ, ਬੂਟੇ ਨੇ ਲੈਣੇ ਕਿਸ ਤਰੀਕੇ ਨਾਲ, ਉਹ ਆ ਜਿਹੜੀਆਂ ਸੂਖਮ ਜੜ੍ਹਾਂ ਨੇ, ਆ ਬਰੀਕ ਜੜ੍ਹਾਂ ਤੁਸੀਂ ਦੇਖ ਰਹੇ ਹੋ, ਬਰੀਕ ਜੜ੍ਹਾਂ ਦੇ ਨਾਲ ਜਿਹੜੀ ਆ ਬਰੀਕ ਜੜ੍ਹਾਂ ਵੱਧ ਤੋਂ ਵੱਧ ਜ਼ਮੀਨ ਦੇ ਵਿੱਚੋਂ ਖੁਰਾਕ ਜਿਹੜੀ ਖਿੱਚ ਕੇ ਬੂਟੇ ਨੂੰ ਦੇਣੀ ਆ। ਜਿੰਨੀਆਂ ਬਰੀਕ ਜੜ੍ਹਾਂ ਵਧੀਆ ਹੋਣਗੀਆਂ, ਵੱਧ ਹੋਣਗੀਆਂ, ਜ਼ਿਆਦਾ ਹੋਣਗੀਆਂ, ਜਿੰਨਾ ਬਰੀਕ ਜੜ੍ਹਾਂ ਦਾ ਜਿਹੜਾ ਜਾਲ ਵਧੇਰੇ ਹੋਏਗਾ, ਓਨਾ ਹੀ ਜਿਹੜਾ ਬੂਟਾ ਖੁਰਾਕੀ ਤੱਤ ਜ਼ਮੀਨ ਦੇ ਵਿੱਚੋਂ ਵੱਧ ਖਿੱਚੇਗਾ। ਜਦੋਂ ਬੂਟਾ ਖੁਰਾਕੀ ਤੱਤ ਜ਼ਮੀਨ ਦੇ ਵਿੱਚੋਂ ਵੱਧ ਖਿੱਚ ਰਿਹਾ ਤੇ ਜ਼ਾਹਿਰ ਜਿਹੀ ਗੱਲ ਹੈ ਜੇ ਬੂਟਾ ਖਾਏਗਾ ਵੱਧ, ਯਾਨੀ ਕਿ ਬੂਟੇ ਨੂੰ ਖੁਰਾਕ ਵੱਧ ਜਾਏਗੀ। ਜਦੋਂ ਖੁਰਾਕ ਵਧੇਗੀ ਬੂਟੇ ਦੀ ਤੇ ਬੂਟਾ ਆਟੋਮੈਟਿਕਲੀ ਵਧੀਆ ਗਰੋ ਕਰੇਗਾ, ਵਧੀਆ ਫੁਟਾਰਾ ਵਧੇਗਾ, ਉਹਦੀਆਂ ਨਾਲੀਆਂ ਵੱਧ ਫੁੱਟਣਗੀਆਂ, ਸ਼ਾਖਾਵਾਂ ਵੱਧ ਫੁੱਟਣਗੀਆਂ। ਜਿੰਨੀਆਂ ਨਾਲੀਆਂ ਵਧੇਰੇ ਫੁੱਟਣਗੀਆਂ, ਓਨੀਆਂ ਹੀ ਅੱਗੇ ਚੱਲ ਕੇ ਉਹ ਨਾਲੀਆਂ ਜਿਹੜੀਆਂ ਉਹ ਸਿੱਟਿਆਂ ਦੇ ਰੂਪ ਦੇ ਵਿੱਚ ਸਾਨੂੰ ਬੈਨੀਫਿਟ ਕਰਕੇ ਜਾਣਗੀਆਂ। ਓਨੇ ਸਿੱਟਿਆਂ ਦੀ ਗਿਣਤੀ ਵਧੇਗੀ, ਸਿੱਟਿਆਂ ਦੀ ਗਿਣਤੀ ਵਧੇਗੀ ਤੇ ਆਟੋਮੈਟਿਕਲੀ ਸਾਨੂੰ ਕਣਕ ਦੇ ਝਾੜ ਦੇ ਰੂਪ ਵਿੱਚ ਬੈਨੀਫਿਟ ਮਿਲੇਗਾ। ਠੀਕ ਹੈ ਜੀ, ਤੇ ਉਸ ਵਾਸਤੇ ਤੁਸੀਂ ਕੀ ਕਰਨਾ ਹੈ, ਇਹ ਚੀਨੋ ਜਾਪਾਨ ਕੰਪਨੀ ਦਾ ਹੈ ਪ੍ਰਵਰਧਕ, ਐਚ ਵਾਈ ਟੀ ਟੈਕਨੋਲੋਜੀ ਇਹਦੇ ਵਿੱਚ ਪਈ ਹੋਈ ਆ। ਠੀਕ ਹੈ, ਐਚ ਵਾਈ ਟੀ ਜਾਂ ਮਤਲਬ ਹਾਈ ਈਲਡ ਟੈਕਨੋਲੋਜੀ, ਵੱਧ ਝਾੜ ਲੈਣ ਵਾਲੀ ਜਿਹੜੀ ਟੈਕਨੋਲੋਜੀ ਇਹਦੇ ਵਿੱਚ ਵਰਤੀ ਗਈ ਹੈ। ਠੀਕ ਹੈ ਜੀ, ਇਹ ਚਾਰ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਤੁਸੀਂ ਪਹਿਲੇ ਪਾਣੀ ਦੇ ਉੱਤੇ ਹੀ ਛੱਟਾ ਕਰ ਸਕਦੇ ਹੋ। ਜਦੋਂ ਤੁਸੀਂ ਯੂਰੀਆ ਪਾਉਣੀ ਆ, ਯੂਰੀਆ ਦੇ ਵਿੱਚ ਮਿਕਸ ਕਰਕੇ ਇਹਨੂੰ ਛੱਟਾ ਕਰਨਾ। ਜਦੋਂ ਯੂਰੀਆ ਦੇ ਵਿੱਚ ਇਹਨੂੰ ਮਿਕਸ ਕਰ ਦੋਗੇ, ਇਹਨੇ ਕੀ ਕਰਨਾ ਹੈ ਕਿ ਬੂਟੇ ਦੀਆਂ ਜੜ੍ਹਾਂ ਦੇ ਨਾਲ ਜਾ ਕੇ ਚੰਬੜ ਜਾਣਾ। ਠੀਕ ਹੈ ਜੀ, ਬੂਟੇ ਦੀ ਜੜ੍ਹਾਂ ਦੇ ਨਾਲ ਜਾ ਕੇ ਆਹ ਜਿਹੜੀਆਂ ਬਰੀਕ ਜੜ੍ਹਾਂ ਤੁਹਾਨੂੰ ਦਿਖ ਰਹੀਆਂ ਨੇ, ਇਹਨਾਂ ਦੇ ਨਾਲ ਜਾ ਕੇ ਚੰਬੜ ਜਾਣਾ ਹੈ। ਠੀਕ ਹੈ ਜੀ, ਇਹ ਇੱਕ ਤਰ੍ਹਾਂ ਦੀ ਮਿੱਤਰ ਫੰਗਸ ਹੈਗੀ ਆ। ਮਿੱਤਰ ਫੰਗਸ ਨੇ ਜੜ੍ਹਾਂ ਦੇ ਨਾਲ ਚੰਬੜ ਕੇ ਜੜ੍ਹਾਂ ਦੇ ਵਿੱਚ ਐਂਟਰ ਕਰਕੇ ਜੜ੍ਹਾਂ ਨੂੰ ਵੱਧ ਤੋਂ ਵੱਧ ਵਿਕਸਿਤ ਕਰਨਾ। ਜਿੰਨੀਆਂ ਜੜ੍ਹਾਂ ਵਿਕਸਿਤ ਹੋਣਗੀਆਂ, ਬੂਟਾ ਖੁਰਾਕੀ ਤੱਤ ਓਨੇ ਜਿਹੜੇ ਵੱਧ ਲਏਗਾ ਜ਼ਮੀਨ ਚੋਂ। ਜਦੋਂ ਖੁਰਾਕੀ ਤੱਤ ਜ਼ਮੀਨ ਚੋਂ ਵਧਣਗੇ, ਆਟੋਮੈਟਿਕਲੀ ਬੂਟਾ ਜਿਹੜਾ ਗਰੋ ਕਰੇਗਾ, ਬੂਟੇ ਦਾ ਫੁਟਾਰਾ ਵਧੇਗਾ, ਠੀਕ ਹੈ ਜੀ, ਬੂਟੇ ਦਾ ਖਲਾਰਾ ਵਧੇਗਾ, ਖਲਾਰ ਵਧੇਗਾ ਬੂਟੇ ਦਾ। ਇਸ ਚੀਜ਼ ਦਾ ਬੈਨੀਫਿਟ ਤੁਹਾਨੂੰ ਹੋਏਗਾ, ਠੀਕ ਹੈ ਜੀ। ਪਾਉਣ ਦਾ ਜਿਹੜਾ ਸਹੀ ਸਮਾਂ ਇਹਦਾ, ਜੇ ਤੇ ਜੇ ਕੋਈ ਕਿਸਾਨ ਵੀਰ ਸਪਰੇਅ ਕਰ ਚੁੱਕੇ ਨੇ ਗੁੱਲੀ ਡੰਡੇ ਵਾਸਤੇ ਕਣਕ ਦੀ ਬਿਜਾਈ ਦੇ ਨਾਲ ਹੀ, ਠੀਕ ਹੈ ਜੀ, ਉਹ ਤੇ ਤੁਸੀਂ ਪਹਿਲੀ ਯੂਰੀਆ ਦੇ ਨਾਲ ਪਾ ਸਕਦੇ ਹੋ। ਤੇ ਕੁਝ ਕਿਸਾਨਾਂ ਨੇ ਇਹ ਸਪਰੇਅ ਜਿਹੜੀ ਗੰਦ ਵਾਲੀ, ਨਦੀਨ ਵਾਲੀ, ਗੁੱਲੀ ਡੰਡੇ ਵਾਲੀ ਨਹੀਂ ਕੀਤੀ। ਉਹਨਾਂ ਨੇ ਕੀ ਕਰਨਾ ਹੈ ਕਿ ਪਹਿਲੀ ਯੂਰੀਆ ਦੇ ਨਾਲ ਮੈਟਰੀਬਿਊਜਨ ਦਾ ਛੱਟਾ ਕਰਨਾ। ਜਿੱਥੇ ਮੈਟਰੀਬਿਊਜਨ ਦਾ ਛੱਟਾ ਕਰਨਾ, ਉੱਥੇ ਤੁਸੀਂ ਹਫਤਾ ਦਸ ਦਿਨ ਠਹਿਰ ਕੇ ਦੂਸਰੀ ਯੂਰੀਆ ਜਦੋਂ ਪਾਓਗੇ, ਉਹਦੇ ਨਾਲ ਤੁਸੀਂ ਪ੍ਰਵਰਧਕ ਚਾਰ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਤੁਸੀਂ ਵਰਤ ਸਕਦੇ ਹੋ, ਠੀਕ ਹੈ ਜੀ। ਕੋਸ਼ਿਸ਼ ਕਰਨੀ ਹੈ ਕਿ ਇਹਨੂੰ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਵਰਤਿਆ ਜਾਵੇ। ਜਿੰਨੀ ਜਲਦੀ ਇਹਨੂੰ ਵਰਤਾਂਗੇ, ਇਹਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਾ। ਜਦੋਂ ਕੰਮ ਕਰਨਾ ਸ਼ੁਰੂ ਕਰੇਗਾ ਤੇ ਆਟੋਮੈਟਿਕਲੀ ਸਾਨੂੰ ਜਿਹੜਾ ਰਿਜ਼ਲਟ ਵੀ ਥੋੜਾ ਜਲਦੀ ਮਿਲੇਗਾ, ਠੀਕ ਹੈ ਜੀ। ਤੇ ਹੋਰ ਕੋਈ ਕਿਸਾਨ ਭਰਾ ਨੂੰ ਕੋਈ ਸਮੱਸਿਆ ਆਵੇ, ਠੀਕ ਹੈ ਜੀ, ਜਾਂ ਕੋਈ ਇਹ ਪ੍ਰਵਰਧਕ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੋਵੇ, ਤੇ ਮੇਰੇ ਮੋਬਾਈਲ ਨੰਬਰ ਤੋਂ ਤੁਸੀਂ ਨੋਟ ਕਰ ਲਓ, ਉਹ ਤੇ ਤੁਸੀਂ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ ਜਾਂ ਫਿਰ ਵੀਡੀਓ ਦੇ ਵਿੱਚ ਕਮੈਂਟ ਵੀ ਤੁਸੀਂ ਕਰਕੇ ਪੁੱਛ ਸਕਦੇ ਹੋ। ਮੋਬਾਈਲ ਨੰਬਰ ਮੇਰਾ ਹੈ ਇਕਿਆਸੀ ਛਿਆਲੀ ਬਾਨਵੇਂ ਸੱਠ ਇਕਤਾਲੀ, ਠੀਕ ਹੈ ਜੀ, ਇਕਿਆਸੀ ਛਿਆਲੀ ਬਾਨਵੇਂ ਸੱਠ ਇਕਤਾਲੀ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਜਿਹੜੀ ਜਾਣਕਾਰੀ ਲੈ ਸਕਦੇ ਹੋ ਜਾਂ ਕਮੈਂਟ ਦੇ ਵਿੱਚ ਵੀ ਆਪਣਾ ਤੁਸੀਂ ਸਵਾਲ ਜਿਹੜਾ ਪੁੱਛ ਸਕਦੇ ਹੋ। ਧੰਨਵਾਦ ਕਿਸਾਨ ਵੀਰੋ।